ਰੋਲ ਬਾਬਾ ਜੀ ਸਲਾਨਾ ਜੋੜ ਮੇਲਾ ਕਿੰਨਾ ਮੇਲਾ ਕੀ ਗੱਲ ਕਰਨ ਸਭ ਤੋਂ ਪਹਿਲਾ ਮੈਂ ਸਾਰੀ ਸੰਗਤ ਨੂੰ ਇੱਥੇ ਆਈ ਜਿਹੜੀ ਬਾਬਾ ਜੀ ਦੀ ਸੰਗਤ ਦੇਸ਼ਾਂ ਦੇਸ਼ਾਂ ਤੋਂ ਪੂਰੇ ਨੇੜੇ ਜਿੰਨੀ ਵੀ ਸੰਗਤ ਆਈ ਹੈ ਮੈਂ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਸਭ ਨੂੰ ਪਰਮਾਤਮਾ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਸਭ ਦੀਆਂ ਇੱਛਾਵਾਂ ਪੂਰੀਆਂ ਕਰੇ ਇਹ ਜਿਹੜਾ ਮੇਲਾ 25ਵਾਂ ਸਾਲਾਨਾ ਮੇਲਾ ਸੀ ਜੋੜ ਮੇਲਾ ਮਨਾ ਰਹੇ ਆ 25 ਸਾਲ ਤੋਂ ਇਸ ਦਰਬਾਰ ਤੇ ਹਰ ਸਾਲ ਦੋ ਮੇਲੇ ਹੁੰਦੇ ਆ ਐਸ ਆਰ ਵੀ ਜਿਹੜਾ 25ਵਾਂ ਮੇਲਾ ਹੈ ਉਹ ਅੱਜ 19 ਤਰੀਕ ਨੂੰ ਮਨਾਇਆ ਜਾ ਰਿਹਾ ਤੇ ਕਿਹੜੇ ਕਿਹੜੇ ਸਿੰਗਰ ਆ ਰਹੇ ਵੀ ਸਿੰਗਰ ਇੱਥੇ ਬਹੁਤ ਹੁੰਦੇ ਨੇ ਜੇ ਆਪਾਂ ਨਾਮ ਲੈਣ ਚਾਹੀਏ ਤਾਂ ਬਹੁਤ ਸਮਾਂ ਲੱਗ ਜੂਗਾ ਪਰ ਜਿਹੜੇ ਮੇਨ ਮੇਨ ਸਾਡੇ ਫਿੰਗਰ ਹੈਗੇ ਆ ਉਹ ਮੁਸਕਾਨ ਚੋਪੜਾ ਹੈ ਤੁਰਕੀਰਤ ਰਾਏ ਹੈ ਔਰ ਪਵਨ ਹੰਸ ਅਨਵਰ ਪਾਲੀ ਹੈ ਤੋਂ ਸਕੰਦਰ ਹੈ ਤੇ ਇੱਕ ਮੁੰਡਾ ਸਿੱਧੂ ਹੈ ਬਹੁਤ ਵਧੀਆ ਗਾਉਂਦਾ ਹੈ ਔਰ ਹੋਰ ਵੀ ਕਈ ਜਿਹੜੇ ਕਲਾਕਾਰ ਪਾਲੀ ਫੇਤ ਵਾਲੀ ਹੈ ਸਾਰੇ ਕਲਾਕਾਰ ਜਿਹੜੇ ਇੱਥੇ ਹਾਜ਼ਰੀ ਲਏ ਹੋਏ ਤੇ ਜਿਹੜੀ ਕਮੇਟੀ ਵੱਲੋਂ ਆਈ ਸੰਗਤ ਲਈ ਕੀ ਕੁਝ ਅਰੇਂਜਮੈਂਟ ਕੀਤੀ ਆ ਆਈ ਸੰਗਤ ਵਾਸਤੇ ਸਿਤਾਰ ਵੇਖਿਆ ਹੋਏਗਾ ਪੂਰੀ ਤਰੀਕੇ ਨਾਲ ਸਾਡੇ ਇੰਤਜ਼ਾਮ ਹੁੰਦੇ ਆ ਚਾਹੇ ਉਹ ਕੋਕਾ ਕੋਲਾ ਦਾ ਲੰਗਰ ਹੋਵੇ ਜੂਸ ਦਾ ਲੰਗਰ ਹੋਵੇ ਫੂਡ ਚਾਟ ਹੋਵੇ ਸਾਰੇ ਲੰਗਰ ਚੱਲ ਰਹੇ ਆ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਆ ਜਲੇਬੀਆਂ ਦੇ ਲੰਗਰ ਚੱਲ ਰਹੇ ਆ ਹਰ ਤਰ੍ਹਾਂ ਦਾ ਸੰਗਤ ਦਾ ਇੰਤਜ਼ਾਮ ਹੈ ਸੰਗਤ ਕਿਸੇ ਦਿੱਕ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਪਰ ਪਿਆਰ ਨਾਲ ਸਾਰੇ ਲੰਗਰ ਸ਼ਕ ਸ਼ਕ ਪਿਆਰ ਨਾਲ ਸਾਰੇ ਮੇਲਾ ਦੇ ਤੁਸੀਂ ਕਿਸਾਨ ਲੀਡਰ ਦਾ ਵੀ ਰੋਲ ਨਿਭਾ ਰਹੇ ਹੋ ਤੇ ਕਿਸਮਾ ਸੇਵਦਾ ਵੀ ਤੇ ਤੁਹਾਡੇ ਇੱਥੇ ਮੈਂ ਜਮਟੀ ਕੋ ਲੋਗ ਅਵਾਰਾ ਜਾਨਵਰ ਜੋ ਛੱਡੇ ਜਾਂਦੇ ਲੋਕਾਂ ਕੋਲੋਂ ਵਿੱਚ ਹੋ ਜਾਂਦੀ ਰਹਿੰਦੀ ਉਹ ਅਸੀਂ ਜਿਹੜੇ ਅਵਾਰਾ ਜਾਨਵਰ ਹੈ ਕੋਈ ਵੀ ਸਾਡਾ ਟਰਸਟ ਹੈ ਇੱਥੇ ਗਵਾਜ਼ਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ ਸਾਡਾ ਪਹਿਲਾ ਟਰਸਟ ਇਹ ਸ ਹੈ ਕਿ ਅਸੀਂ ਕਿਸੇ ਕੋਲੋਂ ਕੋਈ ਨਾ ਗਵਰਨਮੈਂਟ ਤੋਂ ਨਾ ਹੋਰ ਕਿਸੇ ਤੋਂ ਕੋਈ ਗ੍ਰਾਂਟ ਨਹੀਂ ਲੈਂਦੇ ਅਸੀਂ ਜਿਹੜੇ ਟਰਸਟੀ ਐ ਜਿਹੜੇ ਸਾਡੇ ਨਾਲ ਪੈਂਬਰ ਨੇ ਇੱਥੇ ਦਰਬਾਰ ਤੇ ਅਸੀਂ ਹੀ ਮਿਲ ਕੇ ਜਿਹੜੀ ਉਹ ਸੇਵਾ ਕਰਦੇ ਆ ਕੋਈ ਵੀ ਨਿੱਜੀਵਾ ਜਾਨਵਰ ਹੋਵੇ ਕੋਈ ਗਾਂ ਕੁੱਤਾ ਘੋੜਾ ਕੋਈ ਗਾਂ ਕੋਈ ਕਬੂਤਰ ਕੋਈ ਕਿਸੇ ਤਰ੍ਹਾਂ ਦਾ ਵੀ ਪਸ਼ੂ ਪੰਛੀ ਕੋਈ ਫਟੜ ਹੋਇਆ ਕੋਈ ਕਿੜੇ ਪਏ ਹੋਇਆ ਕੋਈ ਐਕਸੀਡੈਂਟ ਹੋ ਗਿਆ ਕੋਈ ਬਿਮਾਰ ਐ ਅਸੀਂ ਉਹ ਲਿਆ ਕੇ ਇੱਥੇ ਉਹਦਾ ਇਲਾਜ ਕਰਦੇ ਆ ਔਰ ਉਹਨੂੰ ਫਿਰ ਵਧੀਆ ਘਰ ਅਡੌਪਟ ਕਰਾਇਆ ਜਾਂਦਾ ਦੇਖਿਆ ਜਾਂਦਾ ਜਦੋਂ ਜਾਨਵਰ ਨੂੰ ਯੂਜ਼ ਕਰਨ ਤੋਂ ਬਾਅਦ ਲੋਕ ਰੋਡਾਂ ਦੇ ਛੱਡ ਦਿੰਦੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਇੱਕੋ ਗੱਲ ਇਹ ਆ ਕਿ ਆਪਾਂ ਇਹ ਮਸਲਾ ਪਹਿਲਾਂ ਵੀ ਬਹੁਤ ਚੱਲਿਆ ਹੈ ਕਿ ਗਊ ਮਾਤਾ ਨੂੰ ਇਹ ਤਾਂ ਨਹੀਂ ਛੱਡਣਾ ਦੇ ਜਾਓ ਇਹ ਸਹੀ ਗੱਲ ਹੈ ਕਿਸੇ ਸ਼ਹਿਰੀ ਇਨਸਾਨ ਦੀ ਤੁਸੀਂ ਦੇਖਿਆ ਕਿ ਸ਼ਹਿਰ 'ਚ ਕੋਈ ਗਊ ਰੱਖੀ ਹੋਈ ਹੈ ਤੇ ਨਾ ਉੱਥੇ ਰੱਖ ਸਕਦੇ ਆ ਆਪਾਂ ਸ਼ਹਿਰਾਂ 'ਚ ਤੇ ਆਪਣਾ ਪਿੰਡਾਂ ਵਾਲਿਆਂ ਦਾ ਹੀ ਇਹ ਕਲਚਰ ਹੈ ਕਿ ਆਪਾਂ ਜਾਨਵਰ ਰੱਖਦੇ ਆ ਪਸ਼ੂ ਰੱਖਦੇ ਆ ਬੱਝਾਂ ਰੱਖਦੇ ਆ ਗਾਵਾਂ ਰੱਖਦੇ ਆ ਮੈਂ ਬੇਨਤੀ ਕਰੂੰਗਾ ਖਾਸ ਕਰਕੇ ਸਾਡੇ ਜੀਵਨਦਾਰ ਭਰਾਵਾਂ ਮੈਂ ਵੀ ਇੱਕ ਜੀਵਨਦਾਰ ਕਿਸਾਨ ਔਰ ਕਿਸਾਨ ਨੇਤਾ ਵੀ ਆ ਮੈਂ ਬੇਨਤੀ ਕਰੂੰਗਾ ਕਿ ਜਿਸ ਗਊ ਦਾ ਜਾਂ ਮਾਤਰਾ ਸੀ ਦੁੱਧ ਪੀਤਾ ਜਿਹਨੇ ਸਾਨੂੰ ਇੰਨੀ ਦਿਨ ਦੁੱਧ ਦਿੱਤਾ ਉਹਨੂੰ ਜਦੋਂ ਉਹ ਬੁਢੀ ਹੋ ਜੇ ਜਾਂ ਦੁੱਧ ਦੇਣੋਂ ਹਟਦੇ ਉਹਨੂੰ ਘਰੋਂ ਨਾ ਕੱਢੋ ਉਹਨੂੰ ਥੋੜਾ ਬਹੁਤ ਘਰੇ ਹੀ ਪਾਓ ਕਿਉਂਕਿ ਜਾਨਵਰ ਦੀ ਜਿਹੜੀ ਬਰਤੀਸ਼ ਹੈ ਉਹ ਬਹੁਤ ਵੱਡੀ ਆਪਾਂ ਉਹ ਬਰਤੀਸ਼ਾ ਨਾ ਲਈਏ ਅਸੀਸਾਂ ਲਈਏ ਔਰ ਜਿਹੜੇ ਜਿਹੜੇ ਵੀ ਮੈਂ ਵੇਖੇ ਆ ਗਊ ਮਾਤਾ ਦੀ ਸੇਵਾ ਕਰਦੇ ਉਹ ਤਰੇ ਵੇਖੇ ਆ ਮੈਂ ਤਰਦੇ ਆ ਉਹਨੂੰ ਕਿਉਂ ਕਿ ਗਊ ਮਾਤਾ ਦੇ ਵਿੱਚ ਤੀਤੀ ਕਰੋਪ ਦੇ ਵੀ ਦੇਖਦਾ ਵਾਸ ਕਰਦਾ ਤੇ ਮੈਂ ਬੇਨਤੀ ਕਰੂੰਗਾ ਚਾਹੇ ਕੋਈ ਵੀ ਪਸ਼ੂ ਪੰਛੀ ਤੁਸੀਂ ਉਹਦੇ ਬਾਰੇ ਧਿਆਨ ਰੱਖੋ ਕਿਉਂਕਿ ਇਹ ਸੰਸਾਰ ਜਿਹੜਾ ਸਾਰਿਆਂ ਦਾ ਆ ਆਪਾਂ ਇਕੱਲੇ ਇਨਸਾਨਾਂ ਦਾ ਨਹੀਂ ਇਹ ਉਨਾ ਹੀ ਪਸ਼ੂ ਪੰਛੀਆਂ ਦਾ ਉਨਾ ਹੀ ਜੀਵ ਜੰਤੂ ਜਿਹੜੇ ਸਾਡੇ ਹੈਗੇ ਉਹਨਾਂ ਦਾ ਸਾਨੂੰ ਸਾਰਿਆਂ ਨੂੰ ਹੀ ਉਹਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਵੀ ਇਦਾਂ ਦਾ ਜਾਨਵਰ ਸਾਨੂੰ ਮਿਲੇ ਆਪਾਂ ਸੇਵਨ ਨਹੀਂ ਕਰ ਸਕਦੇ ਤੁਸੀਂ ਸਾਡੇ ਕੋਲ ਇੱਥੇ ਲੈ ਲਓ ਅਸੀਂ ਉਹਦੀ ਸੇਵਾ ਕਰਾਂਗੇ ਪੰਜਾਬ ਦੀ ਜਵਾਨੀ ਨੂੰ ਲੈ ਕੇ ਕਹਿਣਾ ਚਾਹੁੰਦੇ ਕਿ ਕੁਝ ਤਾਂ ਬੱਚੇ ਬਾਹਰ ਜਾ ਰਹੇ ਕੁਝ ਨਸ਼ੇ ਨੂੰ ਘਾ ਰਹੇ ਨੇ ਦੇਖੋ ਇੱਕ ਗੱਲ ਜਿਹੜੀ ਹੈਗੀ ਹੈ ਬਹੁਤ ਮਾੜੀ ਹੈ ਪੰਜਾਬ ਦੇ ਲਈ ਮੈਂ ਇੱਥੇ ਦਰਬਾਰ ਤੇ ਬਹੁਤ ਆਉਂਦੇ ਮੇਰੇ ਕੋਲੇ ਕਿ ਜੀ ਬਾਹਰ ਜਾਣਾ ਜਉਣਾ ਮੇਰੀ ਅਰਦਾਸ ਕਰਦੋ ਔਰ ਮੈਂ ਸਪਸ਼ਟ ਲਫ਼ਜ਼ਾਂ ਤੋਂ ਦੱਸ ਦੇਣਾ ਚਾਹੁੰਦਾ ਕਿ ਮੈਂ ਕਦੇ ਵੀ ਕਿਸੇ ਦੀ ਅਰਦਾਸ ਨਹੀਂ ਕੀਤੀ ਜਾ ਕੇ ਕਿ ਬਾਹਰ ਜਾ ਦੇ ਚਲੇ ਜAVE ਕਿਉਂ ਕਿਉਂਕਿ ਮੈਂ ਦਿਲੋਂ ਚਾਹੁੰਦਾ ਕਿ ਸਾਡੇ ਬੱਚੇ ਇੱਥੇ ਆਈਪੀਐਸ ਇੱਥੇ ਆਈਏਐਸ ਇੱਥੇ ਪਟਵਾਰੀ ਇੱਥੇ ਪੰਗੋ ਇੱਥੇ ਤਹਿਸੀਲਦਾਰ ਇੱਥੇ ਡਾਕਟਰ ਇੱਥੇ ਜ਼ਰੂਰਤ ਆ ਉਹਨਾਂ ਦੀ ਬਾਹਰ ਜਾ ਕੇ ਤੁਸੀਂ ਉਹਨਾਂ ਦੇ ਗੋਰਿਆਂ ਦੇ ਥੱਲੇ ਲੱਗਦੇ ਹੋ ਜਿੰਨਾ ਗੋਰਿਆਂ ਨੂੰ ਕੱਟਣ ਦੀ ਖਾਤਰ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਰੋਲ ਹੈ ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦਾ ਹੈ ਗੋਰਿਆਂ ਨੂੰ ਇੰਡੀਆ ਤੋਂ ਕੱਢਣ ਦੇ ਲਈ ਅੱਜ ਫੇਰ ਅਸੀਂ ਉਸੇ ਗੋਰਿਆਂ ਦੇ ਥੱਲੇ ਜਾ ਕੇ ਲੱਗਦੇ ਆ ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹ ਬੇਨਤੀ ਕਰਦਾ ਕਿ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕੰਮ ਕਰੀਏ ਬਹੁਤ ਕੁਝ ਆਪਣੇ ਪੰਜਾਬ ਦੇ ਵਿੱਚ ਜੇ ਪੰਜਾਬ ਚ ਆ ਕੇ ਪ੍ਰਵਾਸੀ ਯੂਪੀ ਤੋਂ ਬਿਹਾਰ ਤੋਂ ਰੋਟੀ ਕਮਾ ਸਕਦੇ ਆ ਤਾਂ ਅਸੀਂ ਕਿਉਂ ਨਹੀਂ ਕਮਾ ਸਕਦੇ ਇਸ ਕਰਕੇ ਮੈਂ ਬੇਨਤੀ ਕਰੂੰਗਾ ਇਸ ਗੱਲ ਤੇ ਕਿਉਂ ਪੰਜਾਬ ਨੂੰ ਛੱਡ ਕੇ ਨਾ ਜਾ ਔਰ ਮੈਂ ਇਹ ਵੀ ਕਹਿਣਾ ਕਿ ਸਾਡੇ ਪੰਜਾਬ ਦੇ ਜਿਹੜੇ ਮਹਾਪੁਰਸ਼ ਨੇ ਸਾਧੂ ਸੰਤ ਨੇ ਉਹਨਾਂ ਦਾ ਵੀ ਇਹ ਬਹੁਤ ਵੱਡਾ ਰੋਲ ਹੈ ਜੀ ਉਹ ਅੱਗੇ ਆ ਕੇ ਸੰਗਤ ਨੂੰ ਸਮਝਾਉਣ ਇਹ ਗੱਲ ਜਿੱਦਾਂ ਅਸੀਂ ਇੱਥੇ ਆਏ ਨੂੰ ਜਿਹੜਾ ਕੋਈ ਸਾਡੇ ਕੋ ਆਉਂਦਾ ਕਿ ਅਰਦਾਸ ਕਰਦੇ ਉਹ ਬਾਹਰ ਜਾਣਗੇ ਉਹਨੂੰ ਸਮਝਾਉਣਾ ਕਿ ਬੱਚਾ ਜੇ ਤੂੰ 20-25 ਲੱਖ ਲਾ ਕੇ ਬਾਹਰ ਜਾਣਾ ਇੱਥੇ 20-25 ਲੱਖ ਲਾ ਕੇ ਵਧੀਆ ਕਮਾਈ ਕਰ ਸਕਦਾ ਔਰ ਆਪਣੇ ਪੰਜਾਬ ਲਈ ਸੇਵਾ ਕਰ ਸਕਦਾ ਤੈਨੂੰ ਪੰਜਾਬ ਦੀ ਲੋੜ ਹੈ ਜੇ ਇਹ ਕੰਮ ਪੰਦਨਾ ਹੋਇਆ ਤਾਂ ਆਉਣ ਵਾਲੇ ਥੋੜੇ ਸਾਲਾਂ 'ਚ 2-3 ਸਾਲਾਂ ਦੇ ਵਿੱਚ ਸੋਨੂੰ ਪਿੰਡਾਂ ਦੇ ਵਿੱਚ ਕੋਈ ਨੌਜਵਾਨ ਨਹੀਂ ਲੱਭੇਗਾ ਜਿਹੜੇ ਨੌਜਵਾਨ ਇੱਥੇ ਹੈਗੇ ਉਹ ਨਸ਼ੇ ਵਾਲੇ ਨੇ ਉਹ ਵਿਚਾਰੇ ਨਸ਼ੇ ਦੇ ਪੜਤੇ ਚਿੱਟਿਆਂ ਨੇ ਪੱਟਦੇ ਭੁਖੀਆਂ ਨੇ ਪੱਟਦੇ ਸ਼ਰਾਬਾਂ ਨੇ ਪੱਟਦੇ ਜਿਹੜੇ ਨੌਜਵਾਨ ਸਾਡੇ ਦੇਸ਼ ਦੇ ਲਈ ਸਾਡੇ ਪੰਜਾਬ ਲਈ ਕੁਝ ਕਰ ਸਕਦੇ ਆ ਉਹ ਨੌਜਵਾਨ ਬਾਹਰ ਜਾ ਰਹੇ ਆ ਸੋ ਮੇਰੀ ਬੇਨਤੀ ਹੈ ਕਿ ਬਾਹਰ ਜਾਣ ਨਾਲੋਂ ਅਸੀਂ ਪੰਜਾਬ ਨੂੰ ਕੁਸ਼ਾਲ ਬਣਾਈਏ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਖੇਤੀ ਆਪਣੇ ਕਿੱਤੇ ਨੂੰ ਬਚਾਈਏ ਔਰ ਆਪਣੇ ਮਾਪਿਓ ਦੀ ਸੇਵਾ ਕਰੀਏ ਆਪਣੇ ਮਾਪਿਓ ਤੋਂ ਦੂਰ ਨਾ ਜਾਈਏ ਕਿਉਂਕਿ ਮਾਪਿਓ ਹੀ ਸਭ ਤੋਂ ਵੱਡਾ ਰੱਬ ਹੈ ਜੇ ਤੁਹਾਡਾ ਮਾਪਿਓ ਨਹੀਂ ਖੁਸ਼ ਤਾਂ ਤੁਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ ਇਸ ਕਰਕੇ ਆਪਣੇ ਮਾਪਿਓ ਦੀ ਸੇਵਾ ਵਾਸਤੇ ਪੰਜਾਬ ਦੀ ਸੇਵਾ ਵਾਸਤੇ ਆਪਾਂ ਪੰਜਾਬ ਚ ਰਹੀਏ ਠੀਕ ਹੈ ਠੀਕ ਹੈ